ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਟੇਸਟੀ ਤੇ ਹੈਲਦੀ ਮੇਥੀ ਗਾਰਲਿਕ ਪਰਾਂਠਾ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਮੇਥੀ ਨੂੰ ਅਸੀਂ ਚੌਪ ਕਰ ਲਿਆ। ਹੁਣ ਇੱਕ ਬੋਲ ਵਿੱਚ ਅਸੀਂ ਪਾਵਾਂਗੇ ਆਟਾ। ਹੁਣ ਜਾਰ ਵਿੱਚ ਅਸੀਂ ਪਾਵਾਂਗੇ ਮਿਰਚਾਂ ਤੇ ਅਦਰਕ ਤੇ 1 ਟੇਬਲਸਪੂਨ ਅਸੀਂ ਪਾਵਾਂਗੇ ਜੀਰਾ ਤੇ ਇਹਨੂੰ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਪੀਸ ਲੈਣਾ ਤੇ ਇੱਕ ਇਹਦਾ ਸਮੂਥ ਪੇਸਟ ਰੈਡੀ ਕਰ ਲੈਣਾ। ਹੁਣ ਆਟੇ ਵਿੱਚ ਅਸੀਂ ਪਾਵਾਂਗੇ ਮੇਥੀ, ਇਹਦੇ ਨਾਲ ਹੀ ਅਸੀਂ ਪਾਵਾਂਗੇ ਜਿਹੜਾ ਅਸੀਂ ਹੁਣੇ ਪੇਸਟ ਪੀਸਿਆ। ਇਹਦੇ ਨਾਲ ਹੀ ਅਸੀਂ ਪਾਵਾਂਗੇ ਨਮਕ, ਹਲਦੀ ਪਾਊਡਰ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਧਨੀਆ ਤੇ ਕ੍ਰਸ਼ ਕਰਕੇ ਥੋੜ੍ਹੀ ਜਿਹੀ ਪਾਵਾਂਗੇ ਅਜਵਾਇਨ। ਹੁਣ ਇੱਕ ਵਾਰੀ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਨੂੰ ਅਸੀਂ ਮਿਕਸ ਕਰ ਲਿਆ ਤੇ ਥੋੜ੍ਹਾ ਜਿਹਾ ਪਾਵਾਂਗੇ ਪਾਣੀ ਤੇ ਆਟਾ ਲਗਾ ਲਾਂਗੇ। ਹੁਣ ਆਟੇ ਨੂੰ ਅਸੀਂ 10-15 ਮਿੰਟ ਰੈਸਟ ਵਾਸਤੇ ਰੱਖ ਦਾਂਗੇ। ਹੁਣ ਇੱਥੇ ਅਸੀਂ ਲਿਆ ਘਿਓ ਤੇ ਇਸ 'ਚ ਅਸੀਂ ਪਾਵਾਂਗੇ ਚੌਪਡ ਗਾਰਲਿਕ। ਇਹਨੂੰ ਅਸੀਂ ਥੋੜ੍ਹਾ ਜਿਹਾ ਭੁੰਨ ਲੈਣਾ। ਹੁਣ ਬਟਰ ਵਿੱਚ ਅਸੀਂ ਇਸ ਗਾਰਲਿਕ ਨੂੰ ਪਾਵਾਂਗੇ। ਇਹਦੇ ਨਾਲ ਹੀ ਪਾਵਾਂਗੇ ਬਲੈਕ ਪੈਪਰ, ਥੋੜ੍ਹੇ ਜਿਹੇ ਪਾਵਾਂਗੇ ਚਿਲੀ ਫਲੇਕਸ, ਥੋੜ੍ਹਾ ਜਿਹਾ ਪਾਵਾਂਗੇ ਨਮਕ ਤੇ ਸਾਡਾ ਗਾਰਲਿਕ ਬਟਰ ਰੈਡੀ ਹੈ। ਇਸ ਤਰੀਕੇ ਨਾਲ ਤੁਸੀਂ ਇੱਕ ਵਾਰੀ ਮੇਥੀ ਦੇ ਪਰੌਂਠੇ ਜ਼ਰੂਰ ਬਣਾਇਓ, ਬਹੁਤ ਹੀ ਟੇਸਟੀ ਬਣਦੇ ਨੇ। ਫਰੈਸ਼ਨੈਸ ਵਾਸਤੇ ਥੋੜ੍ਹਾ ਜਿਹਾ ਧਨੀਆ ਵੀ ਪਾ ਦਾਂਗੇ।
ਬਸ ਮਿਕਸ ਕਰ ਲਓ ਇੱਕ ਵਾਰੀ। ਹੁਣ ਆਟੇ ਦੀ ਅਸੀਂ ਲਵਾਂਗੇ ਲੋਈ ਤੇ ਇਹਨੂੰ ਸਭ ਤੋਂ ਪਹਿਲਾਂ ਅਸੀਂ ਵੇਲ ਲਾਂਗੇ। ਰੋਟੀ ਵੇਲ ਕੇ ਇਹਦੇ ਉੱਤੇ ਅਸੀਂ ਲਗਾਵਾਂਗੇ ਗਾਰਲਿਕ ਬਟਰ ਤੇ ਇਹਦੀ ਪਲੇਟਸ ਵਾਂਗੂ ਇਹਨੂੰ ਅਸੀਂ ਫੋਲਡ ਕਰ ਲੈਣਾ। ਇੱਕ ਵਾਰੀ ਰੋਲ ਕਰਕੇ ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਇਹਨੂੰ ਅਸੀਂ ਦੁਬਾਰਾ ਵੇਲ ਲਾਂਗੇ। ਇਹਨੂੰ ਅਸੀਂ ਵੇਲ ਲਿਆ ਤੇ ਹੁਣ ਦੋਨੋਂ ਸਾਈਡ ਤੋਂ ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾ ਲੈਣਾ। ਫਲਿੱਪ ਕਰਕੇ ਇੱਕ ਸਾਈਡ ਤੇ ਲਗਾ ਦਾਂਗੇ ਘਿਓ ਤੇ ਦੁਬਾਰਾ ਫਲਿੱਪ ਕਰਕੇ ਦੂਜੀ ਸਾਈਡ ਤੇ ਵੀ ਅਸੀਂ ਲਗਾ ਦਾਂਗੇ ਘਿਓ। ਤੇ ਸਾਰੇ ਪਰਾਂਠੇ ਅਸੀਂ ਇੱਦਾਂ ਹੀ ਬਣਾ ਲੈਣੇ ਆ। ਚਲੋ ਮਿਲਦੇ ਹਾਂ ਅਗਲੀ ਰੈਸਪੀ ਦੇ ਨਾਲ। Thank you for watching.